ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪਹਿਲਾ। ਉਲਟਿਓ ਕਮਲ ਬ੍ਰਹਮ ਵਿਚਾਰ। ਅੰਮ੍ਰਿਤ ਧਾਰ ਗਗਨ ਦਸ ਦੁਆਰ। ਉਲਟਿਓ ਕਮਲ ਬ੍ਰਹਮ ਵਿਚਾਰ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਗਉੜੀ ਰਾਗਨੀ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਉਪਦੇਸ਼ ਦੇ ਰਹੇ ਹਨ। ਜਿਸ ਸ਼ਬਦ ਵਿੱਚ ਰਹਾਉ ਦੀ ਪੰਕਤੀ ਆਈ ਆ, ਰੇ ਮਨ ਮੇਰੇ ਭਰਮ ਨਾ ਕੀਜੈ, ਮਨ ਮਾਨਿਆ ਅੰਮ੍ਰਿਤ ਰਸ ਪੀਜੈ ਰਹਾਉ। ਇਹ ਪਾਵਨ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਕ ਸੌ ਤਰਵੰਜਾ ਅੰਗ ਤੇ ਸੁਭਾਏਮਾਨ ਹੈ। ਗਉੜੀ ਰਾਗਨੀ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਮੁਖ ਤੋਂ ਉਚਾਰਿਆ ਹੋਇਆ ਪਾਵਨ ਸ਼ਬਦ ਹੈ। ਰਹਾਉ ਦੀ ਪੰਕਤੀ 'ਚ ਮਹਾਰਾਜ ਫਰਮਾਨ ਕਰਦੇ ਨੇ, ਹੇ ਮੇਰੇ ਮਨ, ਭਰਮ ਨਾ ਕਰ, ਭਰਮ ਤੋਂ ਬਚਣਾ ਕਰ। ਸਾਧ ਸੰਗਤ ਜੀ, ਹਜ਼ੂਰ ਕਹਿੰਦੇ ਨੇ, ਭੱਬਾ ਭਰਮ ਮਟਾਵੋ ਆਪਣਾ, ਇਹ ਸੰਸਾਰ ਸਗਲ ਹੈ ਸੁਪਨਾ। ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਕ ਬ੍ਰਹਮੇਵਾ। ਜਿੰਨੀ ਵੀ ਸ੍ਰਿਸ਼ਟੀ ਹੈ, ਇਹ ਪਰਮੇਸ਼ਰ ਨੇ ਭਰਮ ਦੇ ਵਿੱਚ ਪਾਈ ਹੋਈ ਹੈ। ਸੱਤ ਪ੍ਰਕਾਰ ਦਾ ਡਰ ਹੈ ਅਤੇ ਪੰਜ ਪ੍ਰਕਾਰ ਦਾ ਭਰਮ ਹੈ। ਸਤਿਗੁਰੂ ਕਹਿੰਦੇ ਨੇ, ਹੇ ਗੁਰਸਿੱਖਾ, ਆਪਣੇ ਮਨ ਵਿੱਚ ਕੋਈ ਭਰਮ ਨਹੀਂ ਕਰਨਾ। ਸਾਧ ਸੰਗਤ, ਭਰਮ ਪੰਜ ਪ੍ਰਕਾਰ ਦਾ ਹੈ। ਮਨੁੱਖ ਨੂੰ ਇਹ ਭਰਮ ਹੈ ਕਿ ਮੈਂ ਸਰੀਰ ਹਾਂ। ਇਹ ਆਤਮਾ ਨੂੰ, ਆਪਣੇ ਸਵਰੂਪ ਨੂੰ ਭੁੱਲ ਕੇ ਸਰੀਰ ਦੇ ਨਾਲ ਇਹ ਪਿਆਰ ਪਾ ਕੇ ਬੈਠਾ ਹੈ।
ਦੂਜਾ ਇਹਨੂੰ ਭਰਮ ਇਹ ਆ ਕਿ ਦੁਨੀਆ ਦੀ ਜਿਹੜੀ ਖਾਲਸਾ ਜੀ ਇਹ ਰਾਸ ਨੇ, ਮਾਇਆ ਹੈ, ਇਹ ਤੋਂ ਮੈਂ ਤ੍ਰਿਪਤ ਹੋ ਜਾਵਾਂਗਾ। ਸਿਆਣੇ ਜਿਹੜੇ ਮਨੁੱਖ ਨੇ, ਸਿਆਣੇ ਸਤਪੁਰਸ਼ ਹਨ, ਉਹ ਪਰਮੇਸ਼ਰ ਦੇ ਨਾਲ ਤਾਂ ਜੁੜਦੇ ਨੇ, ਉਹਨਾਂ ਨੂੰ ਪਤਾ ਹੋ ਜਾਂਦਾ ਕਿ ਸਾਨੂੰ ਦੁਨੀਆ ਦੀ ਜਿਹੜੀ ਇਹ ਮਾਇਆ ਹੈ ਇਹ ਤ੍ਰਿਪਤ ਨਹੀਂ ਕਰ ਸਕਦੀ। ਮਾਤਾ ਪਿਤਾ ਤ੍ਰਿਪਤ ਨਹੀਂ ਕਰ ਸਕਦੇ, ਭੈਣ ਭਰਾ ਤ੍ਰਿਪਤ ਨਹੀਂ ਕਰ ਸਕਦੇ, ਇਸਤਰੀ ਤ੍ਰਿਪਤ ਨਹੀਂ ਕਰ ਸਕਦੀ। ਮਾਇਆ ਦਾ ਕੋਈ ਵੀ ਸਰੂਪ ਮਨੁੱਖ ਨੂੰ ਤ੍ਰਿਪਤ ਨਹੀਂ ਕਰ ਸਕਦਾ। ਜਦੋਂ ਮਨੁੱਖ ਨੂੰ ਇਸ ਗੱਲ ਦੀ ਸੋਝੀ ਆ ਗਈ ਵੀ ਇਹ ਜੀਵਨ ਤੁੱਛ ਹੈ, ਜੀਵਨ ਕਿਸੇ ਕੰਮ ਨਹੀਂ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਉਸ ਵੇਲੇ ਫਿਰ ਖਾਲਸਾ ਜੀ ਜ਼ਿੰਦਗੀ ਵਿੱਚ ਵਿਰਾਗ ਆਉਂਦਾ ਹੈ। ਜਦੋਂ ਮਨੁੱਖ ਨੂੰ ਇਹ ਪਤਾ ਲੱਗ ਜਾਂਦਾ ਕਿ ਜ਼ਿੰਦਗੀ ਸਾਡੀ ਕਿਸੇ ਕੰਮ ਨਹੀਂ, ਫਿਰ ਦੋ ਰਸਤੇ ਨੇ, ਜਾਂ ਤੇ ਮਨੁੱਖ ਆਤਮ ਹੱਤਿਆ ਕਰ ਲਵੇਗਾ ਤੇ ਜਾਂ ਫਿਰ ਪਰਮੇਸ਼ਰ ਦੇ ਨਾਲ ਜੁੜੇਗਾ, ਪਰਮਾਰਥ ਦੇ ਰਸਤੇ ਚੱਲ ਕੇ ਸਾਧ ਸੰਗਤ ਜੀ ਵਾਹਿਗੁਰੂ ਦੇ ਨਾਲ ਮਿਲਾਪ ਕਰੇਗਾ। ਜਦੋਂ ਵੀ ਕੋਈ ਮਨੁੱਖ ਆਤਮ ਹੱਤਿਆ ਕਰਦਾ ਹੈ, ਆਤਮ ਹੱਤਿਆ ਕਰਨੀ ਵੈਸੇ ਪਾਪ ਮੰਨਿਆ ਹੋਇਆ ਹੈ, ਪਰ ਜਦੋਂ ਮਨੁੱਖ ਆਤਮ ਹੱਤਿਆ ਕਰਦਾ ਉਹਨੂੰ ਇਹ ਸਿਆਣਪ ਆਉਂਦੀ ਹੈ, ਮਨ ਵਿੱਚ ਸੋਝੀ ਆਉਂਦੀ ਹੈ ਵੀ ਇਹ ਜ਼ਿੰਦਗੀ ਕਿਸੇ ਕੰਮ ਨਹੀਂ, ਦੁਨੀਆ ਦਾ ਕੋਈ ਵੀ ਪਦਾਰਥ ਸਾਡੇ ਕੰਮ ਆਉਣ ਵਾਲਾ ਨਹੀਂ। ਜਿਨ੍ਹਾਂ 'ਤੇ ਆਸਾ ਰੱਖੀ ਹੁੰਦੀ, ਆਮ ਕਰਕੇ ਬੀਬੀਆਂ ਭੈਣਾਂ ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਆਤਮ ਹੱਤਿਆ ਇਸਤਰੀ ਕਰਦੀ ਹੈ। ਉਹਨੂੰ ਪਤੀ 'ਤੇ ਭਰੋਸਾ ਸੀ, ਪੁੱਤਰਾਂ 'ਤੇ ਭਰੋਸਾ ਸੀ, ਮਾਂ ਪਿਓ 'ਤੇ ਆਸਾ ਰੱਖੀ ਸੀ। ਜਦੋਂ ਉਹਦੇ ਸਾਰੇ ਭਰੋਸੇ ਟੁੱਟ ਜਾਂਦੇ ਨੇ, ਕੋਈ ਕੰਮ ਨਹੀਂ ਆਉਂਦਾ, ਤੇ ਫਿਰ ਆਮ ਕਰਕੇ ਬੀਬੀਆਂ ਆਤਮ ਹੱਤਿਆ ਕਰ ਲੈਂਦੀਆਂ ਹਨ। ਪਰ ਜਿਹੜੇ ਸਿਆਣੇ ਪੁਰਸ਼ ਨੇ, ਸਤਪੁਰਸ਼ ਹਨ, ਉਹ ਇਸ ਪਾਸੇ ਨਹੀਂ ਖਾਲਸਾ ਜੀ, ਉਹ ਪਰਮਾਰਥ ਦੇ ਰਸਤੇ 'ਤੇ ਤੁਰ ਪੈਂਦੇ ਆ। ਉਹ ਸਾਧ ਸੰਗਤ ਜੀ ਫਿਰ ਪਰਮੇਸ਼ਰ ਦੇ ਨਾਲ ਜੁੜਦੇ ਹਨ। ਪਰਮੇਸ਼ਰ ਦੀ ਬੰਦਗੀ ਕਰਨੀ, ਪਰਉਪਕਾਰ ਕਰਨਾ ਉਹ ਮਨੁੱਖ ਹੀ ਕਰ ਸਕਦਾ ਹੈ ਜਿਹਦੇ ਮਨ ਵਿੱਚੋਂ ਇਹ ਭਰਮ ਦੂਰ ਹੋ ਜਾਵੇਗਾ। ਗੁਰੂ ਸਾਹਿਬ ਜੀ ਕਹਿੰਦੇ, ਰੇ ਮਨ ਮੇਰੇ ਭਰਮ ਨਾ ਕੀਜੈ, ਮਨ ਮਾਨਿਆ ਅੰਮ੍ਰਿਤ ਰਸ ਪੀਜੈ। ਜਦੋਂ ਖਾਲਸਾ ਜੀ ਸਰੋਮਣੀ ਪਰਮੇਸ਼ਰ ਦੇ ਨਾਲ ਸਾਡਾ ਮਨ ਮੰਨ ਜਾਏਗਾ, ਗੁਰੂ ਦੀ ਕੀਤੀ ਹੋਈ ਜੋ ਗੁਰਮੁਖੋ ਦੱਸੀ ਹੋਈ ਮਰਜ਼ਾਦਾ, ਜੋ ਪਰਮਾਤਮਾ ਦੀ ਚਲਾਈ ਹੋਈ ਮਰਜ਼ਾਦਾ, ਜਦੋਂ ਸਾਡਾ ਉਹ 'ਚ ਮਨ ਮੰਨ ਗਿਆ ਨਾ, ਤੇ ਅੰਮ੍ਰਿਤ ਰਸ ਪੀਜੈ, ਫਿਰ ਮਨੁੱਖ ਜਿਹੜਾ ਹੈ ਅੰਮ੍ਰਿਤ ਰਸ ਨੂੰ ਪੀਂਦਾ ਹੈ, ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਇਹ ਰਹਾਉ ਦੀ ਪੰਕਤੀ ਆ। ਸ਼ਬਦ ਦਾ ਸ਼ੁਰੂਆਤ ਗੁਰੂ ਸਾਹਿਬ ਜੀ ਕਰਦੇ ਨੇ, ਉਲਟਿਓ ਕਮਲ ਬ੍ਰਹਮ ਵਿਚਾਰ। ਜਦੋਂ ਹਿਰਦੇ ਰੂਪੀ ਕਮਲ ਇਹਦਾ ਸੰਸਾਰ ਦੇ ਨਾਲੋਂ ਉਲਟ ਹੋ ਜਾਂਦਾ, ਸੰਸਾਰ ਦੇ ਪਦਾਰਥਾਂ ਨੂੰ ਛੱਡ ਕੇ ਜਿਨ੍ਹਾਂ ਦੀ ਇਹਨੇ ਆਸਾ ਲਾਈ ਹੋਈ ਸੀ ਵੀ ਇਹ ਪਦਾਰਥ, ਇਹ ਮਾਇਆ ਮੇਰੇ ਕੰਮ ਆਉਣੀ ਹੈ, ਉਧਰੋਂ ਜਦੋਂ ਮਨ ਨੂੰ ਇਹ ਪਲਟਾ ਕੇ ਪਰਮੇਸ਼ਰ ਦੇ ਚਰਨਾਂ ਨਾਲ ਜੋੜਦਾ ਹੈ, ਜਦੋਂ ਮਨੁੱਖ ਦਾ ਸਾਧ ਸੰਗਤ ਜੀ ਮਨ ਉਲਟ ਹੋ ਜਾਂਦਾ ਤੇ ਫਿਰ ਇਹਦੇ ਅੰਦਰ ਬ੍ਰਹਮ ਅਕਾਲ ਪੁਰਖ ਪਰਮੇਸ਼ਰ ਦੀ ਵਿਚਾਰ ਚੱਲਦੀ ਹੈ। ਪਰਮੇਸ਼ਰ ਦੇ ਨਾਲ ਜੁੜੇਗਾ, ਪਰਮੇਸ਼ਰ ਦਾ ਭਜਨ ਕਰੇਗਾ। ਉਸ ਬ੍ਰਹਮ ਨੂੰ ਵਿਚਾਰਨ ਵਾਸਤੇ, ਬ੍ਰਹਮ ਗਿਆਨ ਦੀ ਪ੍ਰਾਪਤੀ ਕਰਨ ਵਾਸਤੇ ਉਪਰਾਲਾ ਕਰੇਗਾ ਸਾਧ ਸੰਗਤ। ਵਾਹਿਗੁਰੂ ਦਾ ਕੀ ਪਾਉਣਾ, ਜੇ ਬੁੱਲ੍ਹਾ ਸਾਹਿਬ ਕਹਿੰਦੇ ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਇੱਧਰ ਲਾਉਣਾ। ਸਾਧ ਸੰਗਤ ਜੀ ਬੁੱਲ੍ਹੇ ਸ਼ਾਹ ਗੰਢੇ ਲਾ ਰਿਹਾ ਸੀ, ਲਸਣ ਗੰਢਿਆਂ ਦਾ ਆਪਣੇ ਕਣ। ਕਿਸੇ ਨੇ ਪੁੱਛਿਆ ਕਿ ਬੁੱਲ੍ਹੇ ਸ਼ਾਹ ਰੱਬ ਕਿੱਦਾਂ ਮਿਲਦਾ ਹੈ? ਉਹਨਾਂ ਨੇ ਖਾਲਸਾ ਜੀ ਉਹ ਕਣ ਦਾ ਬੂਟਾ ਪੁੱਟਿਆ, ਕਹਿੰਦੇ ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਇੱਧਰ ਲਾਉਣਾ। ਸਾਡਾ ਜਿਹੜਾ ਮਨ ਹੈ ਇਹ ਸੰਸਾਰੀ ਪਦਾਰਥਾਂ ਵਿੱਚ ਖਸਤ ਹੋਇਆ ਹੈ, ਸੰਸਾਰ ਦੇ ਪਦਾਰਥਾਂ ਦੇ ਨਾਲ, ਮਾਇਆ ਦੇ ਨਾਲ ਇਹ ਮੋਹ ਕਰਦਾ ਹੈ। ਜਦੋਂ ਇਹਨੇ ਆਪਣੇ ਮਨ ਨੂੰ ਉਧਰੋਂ ਹਟਾ ਕੇ ਪਰਮਾਤਮਾ ਦੇ ਪਰਮਾਰਥ ਦੇ ਰਸਤੇ ਤੇ ਲਾ ਦਿੱਤਾ, ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਫਿਰ ਇਹਦੇ ਅੰਦਰ ਬ੍ਰਹਮ ਦੀ ਵਿਚਾਰ ਸ਼ੁਰੂ ਹੋ ਜਾਵੇਗੀ, ਪਰਮਾਤਮਾ ਦੇ ਨਾਮ ਦੀ ਵਿਚਾਰ ਕਰੇਗਾ ਜੀ। ਅੰਮ੍ਰਿਤ ਧਾਰ ਅੰਮ੍ਰਿਤ ਅੰਮ੍ਰਿਤ ਧਾਰ ਗਗਨ ਦਸ ਦੁਆਰ।
ਹਜੂਰ ਕਹਿੰਦੇ ਜਦੋਂ ਇਹਦਾ ਮਨ ਪਰਮੇਸ਼ਰ ਦੇ ਰਸਤੇ ਤੇ ਲੱਗਾ, ਪਰਮਾਰਥ ਦੇ ਰਸਤੇ ਤੇ ਤੁਰਿਆ, ਸਿਮਰਨ ਬੰਦਗੀ ਕੀਤੀ, ਫਿਰ ਇਹਦੇ ਦਸਵੇਂ ਦਵਾਰ ਦੇ ਵਿੱਚੋਂ ਖਾਲਸਾ ਜੀ ਅੰਮ੍ਰਿਤ ਰੂਪੀ ਧਾਰਾ ਵਹੇਗੀ। ਅੰਮ੍ਰਿਤ ਰਸ, ਅੰਮ੍ਰਿਤ ਰੂਪੀ ਜਿਹੜੀ ਧਾਰਾ ਹੈ, ਨਾਮ ਰੂਪੀ ਧਾਰਾ ਅੰਦਰੋਂ ਸ਼ੁਰੂ ਹੋ ਜਾਵੇਗੀ। ਤਰ ਭਵਨ ਬੇਦਿਆ ਆਪ ਮੁਰਾਰ, ਫਿਰ ਇਹਦਾ ਉਸ ਮੁਰਾਰੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਵੇਗਾ, ਜਿਸ ਪਰਮੇਸ਼ਰ ਨੇ ਇਹਨਾਂ ਤਿੰਨਾਂ ਭਵਨਾਂ ਨੂੰ ਆਪ ਪੈਦਾ ਕੀਤਾ ਤੇ ਇਹਨਾਂ ਨੂੰ ਆਪਣੇ ਅਧੀਨ ਕੀਤਾ ਹੈ। ਜੋ ਤਿੰਨਾਂ ਭਵਨਾਂ ਦਾ ਮਾਲਕ ਤਰ ਭਵਨ ਬੇਧਿਆ, ਜਿਸ ਮੁਰਾਰੀ ਵਾਹਿਗੁਰੂ ਅਕਾਲ ਪੁਰਖ ਜੀ ਨੇ ਇਹ ਸਾਰੀ ਸੰਸਾਰ ਦੀ ਜਿਹੜੀ ਸ੍ਰਿਸ਼ਟੀ ਨੂੰ, ਖਾਲਸਾ ਸ੍ਰਿਸ਼ਟੀ ਨੂੰ, ਸੰਸਾਰ ਨੂੰ ਆਪਣੇ ਅਧੀਨ ਕੀਤਾ ਹੋਇਆ ਹੈ, ਫਿਰ ਮਨੁੱਖ ਦਾ ਉਸ ਮੁਰਾਰੀ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ ਜੀ। ਜਨਮ ਜੀਤ ਮਰਨ ਮਨ ਮਾਨਿਆ। ਰਹਾਉ ਤੋਂ ਬਾਅਦ ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਭਾਈ ਜਿਨ੍ਹਾਂ ਦਾ ਇਹ ਮਨ ਮੰਨ ਗਿਆ ਕਿ ਮੈਨੂੰ ਆਤਕ ਮੌਤ ਖਾਲਸਾ ਜੀ ਇਹ ਸੰਸਾਰ ਵੱਲੋਂ ਮਨ ਨੂੰ ਮਾਰਨਾ ਪੈਣਾ ਹੈ, ਸੰਸਾਰ ਦੇ ਪਦਾਰਥਾਂ ਤੋਂ ਜਿੰਨਾ ਚਿਰ ਮਨ ਨੂੰ ਮਾਰਦੇ ਨਹੀਂ, ਕਿਉਂਕਿ ਮਨ ਮਾਰੇ ਬਿਨ ਭਗਤ ਨਾ ਹੋਈ। ਜਿਨ੍ਹਾਂ ਨੇ ਆਪਣੇ ਮਨ ਵਿੱਚ ਇਹ ਗੱਲ ਮੰਨ ਲਈ ਕਿ ਅਸੀਂ ਜੀਵਤ ਭਾਵ ਵੱਲੋਂ ਮਰਨਾ ਹੈ, ਮਹਾਰਾਜ ਕਹਿੰਦੇ ਜਨਮ ਜੀਤ, ਉਹ ਮਨੁੱਖ ਆਪਣੇ ਜਨਮ ਨੂੰ ਜਿੱਤ ਕੇ ਜਾਂਦੇ ਹਨ, ਜੀਵਨ ਦੀ ਬਾਜੀ ਉਹ ਜਿੱਤ ਕੇ ਜਾਂਦੇ ਹਨ। ਆਪ ਮੁਆ ਮਨ ਮਨ ਤੇ ਮਜਾਨਿਆ। ਜਦੋਂ ਮਨੁੱਖ ਦੇ ਅੰਦਰੋਂ ਹੰਕਾਰ ਖਤਮ ਹੋ ਗਿਆ, ਹੰਕਾਰ ਮੰਨ ਗਿਆ, ਹੰਕਾਰ ਮਰ ਗਿਆ ਸਾਧ ਸੰਗਤ, ਜਦੋਂ ਆਪੇ ਭਾ ਤੋਂ ਬੰਦਾ ਮਰ ਗਿਆ, ਸਾਧ ਸੰਗ ਹੰਕਾਰ ਛੱਡ ਦਿੱਤਾ, ਫਿਰ ਮਹਾਰਾਜ ਕਹਿੰਦੇ ਨੇ ਇਸ ਦਾ ਮਨ ਜਿਹੜਾ ਹੈ ਇਹ ਸ਼੍ਰੋਮਣੀ ਪਰਮੇਸ਼ਰ ਨੂੰ ਜਾਣ ਲੈਂਦਾ ਹੈ, ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦਾ, ਇਹਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਨਜ਼ਰ ਭਈ ਘਰ ਘਰ ਤੇ ਜਾਣਿਆ।
ਫਿਰ ਇਸ ਤੇ ਅਕਾਲ ਪੁਰਖ ਦੀ ਨਿਗਾਹ ਹੁੰਦੀ ਹੈ, ਪਰਮਾਤਮਾ ਮਿਹਰ ਦੀ ਕਿਰਪਾ ਕਰਦੇ, ਨਿਗਾਹ ਕਰਦੇ ਨੇ, ਗੁਰੂ ਦੀ ਨਿਗਾਹ ਹੁੰਦੀ ਹੈ ਮਿਹਰ ਦੀ ਸਾਧ ਸੰਗਤ। ਫਿਰ ਇਹਨੇ ਸਤ ਸੰਗਤ ਰੂਪੀ ਘਰ ਵਿੱਚ ਆ ਕੇ ਨਾ ਤੇ ਪਰਮੇਸ਼ਰ ਨੂੰ ਆਪਣੇ ਹਿਰਦੇ ਘਰ ਵਿੱਚ ਹੀ ਜਾਣ ਲੈਣਾ ਕੀਤਾ ਹੈ। ਜਤ ਸਤ ਤੀਰਥ ਮੱਜਨ ਨਾਮ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਗੁਰਸਿੱਖੋ ਦੇਖੋ, ਜਤੀ ਰਹਿਣਾ, ਸਤ ਰੱਖਣਾ, ਤੀਰਥਾਂ ਤੇ ਨਹਾਉਣਾ, ਇਸ਼ਨਾਨ ਕਰਨਾ, ਮੱਜਨ ਇਸ਼ਨਾਨ ਕਰਨਾ ਤੀਰਥਾਂ ਦਾ, ਇਹ ਤਾਂ ਹੀ ਪ੍ਰਵਾਨ ਹਨ ਜੇ ਅਸੀਂ ਪਰਮੇਸ਼ਰ ਦਾ ਨਾਮ ਜਪਦੇ ਹਾਂ। ਨਾਮ ਜਪੇ ਤੋਂ ਬਿਨਾਂ ਖਾਲਸਾ ਵੀ ਜਤ ਵੀ ਕਿਸੇ ਕੰਮ ਨਹੀਂ, ਸਤ ਵੀ ਕਿਸੇ ਕੰਮ ਨਹੀਂ। ਤੀਰਥਾਂ ਤੇ ਇਸ਼ਨਾਨ ਕਰਨਾ ਜਿਹੜਾ ਇਹ ਵੀ ਨਿਫਲ ਚਲਾ ਜਾਂਦਾ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ ਲਾੜੇ ਤੋਂ ਬਿਨਾਂ ਬਰਾਤ ਦਾ ਕੋਈ ਮੁੱਲ ਨਹੀਂ ਹੁੰਦਾ। ਫੌਜਾਂ ਜੰਗ ਲੜਨ ਚੜ੍ਹਦੀਆਂ ਨੇ, ਵਿੱਚ ਖਾਲਸਾ ਜੀ ਜਥੇਦਾਰ ਨਾ ਹੋਵੇ ਤੇ ਉਹ ਸਾਰੀ ਜਿਹੜੀ ਫੌਜ ਹੈ ਕਮਾਂਡਰ ਤੋਂ ਬਿਨਾਂ ਖਾਲਸਾ ਜੀ ਜੰਗ ਫਤਿਹ ਨਹੀਂ ਕਰ ਸਕਦੀ। ਇਸੇ ਤਰ੍ਹਾਂ ਜਿਹੜਾ ਪਰਮੇਸ਼ਰ ਦਾ ਨਾਮ ਜਪਣ ਵਾਲਾ ਮਨੁੱਖ ਹੈ, ਉਹਨੇ ਜਤ ਵੀ ਰੱਖ ਲਿਆ, ਸਤ ਵੀ ਹੋ ਗਿਆ, ਤੀਰਥਾਂ ਤੇ ਵੀ ਨਹਾ ਲਿਆ। ਸ਼੍ਰੋਮਣੀ ਮਹਾਰਾਜ ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਹੈ ਅਧਿਕ ਬਿਥਾਰ ਕਰੋ ਕਿਸ ਕਾਮ। ਮਹਾਰਾਜ ਕਹਿੰਦੇ ਹੀ ਭਾਈ ਜੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਨਾਮ ਦੇ ਨਾਲ ਪਿਆਰ ਨਹੀਂ ਕਰਦੇ, ਤੇ ਹੋਰ ਅਧਿਕ ਬੇਅੰਤ ਜਿਹੜੇ ਧਰਮ ਦੇ ਅਸੀਂ ਕੰਮ ਕਰਦੇ ਹਾਂ ਖਾਲਸਾ ਜੀ, ਇਹ ਕਿਸ ਕੰਮ ਹਨ? ਭਾਵ ਕਿਸੇ ਵੀ ਕੰਮ ਨਹੀਂ ਆਉਣੇ। ਜਿਵੇਂ ਮਹਾਰਾਜ ਗੁਰਬਾਣੀ ਚ ਫਰਮਾਨ ਕਰਦੇ ਨੇ ਸਾਧ ਸੰਗਤ ਜੀ, ਫਲ ਕਾਰਨ ਫੂਲੀ ਬੰਦਰਾਏ। ਬਨਸਪਤੀ ਨੂੰ ਫੁੱਲ ਕਿਉਂ ਲੱਗਦੇ ਐ ਕਿ ਫਲ ਲੱਗ ਜਾਵੇ। ਜੇ ਤੇ ਫਲ ਲੱਗ ਗਿਆ ਸਾਧ ਸੰਗਤ ਤੇ ਫੁੱਲ ਜਿਹੜੇ ਲੱਗੇ ਹੋਏ ਪ੍ਰਵਾਨ ਹਨ। ਜੇ ਫਲ ਨਾ ਲੱਗਾ ਤੇ ਫੁੱਲਾਂ ਦੀ ਕੋਈ ਵੈਲਿਊ ਨਹੀਂ, ਫੁੱਲਾਂ ਦੀ ਕੋਈ ਕਦਰ ਨਹੀਂ, ਕੋਈ ਕੀਮਤ ਨਹੀਂ। ਇਸੇ ਤਰ੍ਹਾਂ ਧਾਰਮਿਕ ਅਸੀਂ ਕਰਮ ਤਾਂ ਕਰਦੇ ਹਾਂ ਕਿ ਸਾਨੂੰ ਪਰਮੇਸ਼ਰ ਦਾ ਨਾਮ ਮਿਲੇ, ਗੁਰੂ ਦੇ ਨਾਲ ਮਿਲਾਪ ਹੋ ਜਾਵੇ। ਸਾਧ ਸੰਗਤ ਜੀ, ਜੇਕਰ ਸਾਡਾ ਗੁਰੂ ਦੇ ਨਾਲ ਮਿਲਾਪ ਨਹੀਂ ਹੋਇਆ, ਪਰਮਾਤਮਾ ਦਾ ਨਾਮ ਨਹੀਂ ਪ੍ਰਾਪਤ ਹੋਇਆ, ਤੇ ਇਹ ਸਾਰੇ ਕੀਤੇ ਹੋਏ ਜਿਹੜੇ ਕਰਮ ਨੇ ਵਿਸਤਾਰ, ਇਹ ਕਿਸੇ ਵੀ ਕੰਮ ਨਹੀਂ ਆਉਂਦੇ। ਨਰ ਨਾਰਾਇਣ ਅੰਤਰਜਾਮ।
ਉਹ ਨਾਰਾਇਣ ਪਰਮੇਸ਼ਰ ਨਰ ਮਨੁੱਖਾਂ ਦੀ ਅੰਦਰ ਦੀ ਹਰੇਕ ਗੱਲ ਜਾਣਨ ਵਾਲਾ ਹੈ। ਸਾਡੇ ਅੰਦਰ ਦੀ ਜਿਹੜੀ ਵੀ ਬਿਰਥਾ ਹੈ, ਉਹ ਅੰਤਰਜਾਮੀ ਪਰਮੇਸ਼ਰ ਜਾਣਦੇ ਹਨ। ਮਾਨ ਮਨੋ ਤਉ ਪਰ ਘਰ ਜਾ, ਆਨ ਮਨੋ ਤਉ ਪਰ ਘਰ ਜਾ ਆ ਜਾਓ। ਹਜ਼ੂਰ ਕਹਿੰਦੇ ਨੇ, ਜਦੋਂ ਸਾਧ ਸੰਗਤ ਜੀ ਇਹ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ, ਗੁਰੂ ਦੀ ਮਰਯਾਦਾ ਨੂੰ ਛੱਡ ਕੇ ਹੋਰ ਪਾਸੇ ਚੱਲਦਾ ਹੈ, ਆਨ ਹੋਰ ਕੰਮਾਂ ਨੂੰ ਕਰਦਾ ਹੈ, ਹੋਰ ਕੰਮਾਂ ਵਿੱਚ ਸੁੱਖ ਮੰਨਦਾ ਹੈ, ਤੇ ਤਾਂ ਫਿਰ ਮਨੁੱਖ ਪਰਾਇਆਂ ਘਰਾਂ ਵਿੱਚ ਜਾਂਦਾ ਹੈ। ਗੁਰੂ ਪਰਮਾਤਮਾ ਨੂੰ ਛੱਡ ਕੇ ਖਾਲਸਾ ਜੀ ਇਹ ਬਾਹਰ ਭਟਕਦਾ ਹੋਇਆ ਸੇਵਾ ਕਰੇਗਾ, ਪਰਾਇਆਂ ਘਰ ਵੱਲ ਤੱਕੇਗਾ। ਹਜ਼ੂਰ ਕਹੇ, ਜਿਸ ਕਾ ਸਾਹਿਬ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਜਿਹਦਾ ਆਪਣਾ ਖਸਮ ਮਾਲਕ ਵੱਡਾ ਹੋਵੇ ਸਾਧ ਸੰਗਤ, ਉਹ ਪਰਾਏ ਘਰ ਜਾਂਦਾ ਸੋਭਾ ਨਹੀਂ ਪਾਉਂਦਾ ਸਾਧ ਸੰਗਤ। ਪਰ ਜਿਨ੍ਹਾਂ ਨੇ ਗੁਰੂ ਦੀ ਮਰਯਾਦਾ ਨੂੰ ਛੱਡ ਕੇ, ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਹੋਰਨਾਂ ਨੂੰ ਗੱਲਾਂ ਨੂੰ ਮੰਨਿਆ, ਹੋਰਨਾਂ ਨਾਲ ਪਿਆਰ ਕੀਤਾ, ਕਹਿੰਦੇ ਤਾਂ ਮਨੁੱਖ ਜਿਹੜਾ ਪਰਾਏ ਘਰ ਜਾਂਦਾ ਹੈ ਜੀ, ਪਰਾਈ ਸੇਵਾ ਕਰਦਾ ਹੈ। ਕਿਸ ਜਾਚੋ ਨਾਹੀ ਕੋ ਥਾਉ। ਪਰ ਗੁਰਮੁਖਾਂ ਦੇ ਅੰਦਰ ਇਹ ਭਾਵਨਾ ਹੁੰਦੀ ਹੈ, ਪ੍ਰਤੀਤ ਹੁੰਦੀ ਹੈ ਕਿ ਹੇ ਵਾਹਿਗੁਰੂ, ਹੇ ਪਰਮੇਸ਼ਰ, ਮੈਂ ਤੁਹਾਨੂੰ ਛੱਡ ਕੇ ਹੋਰ ਕਿਸੇ ਦੇ ਪਾਸੋਂ ਕਿੱਥੋਂ ਮੰਗਾਂ, ਕਿਉਂਕਿ ਤੁਹਾਡੇ ਦਰ ਤੋਂ ਬਿਨਾਂ ਹੋਰ ਦੂਜਾ ਦਰ ਹੀ ਹੈ ਨਹੀਂ, ਹੋਰ ਕੋਈ ਜਗ੍ਹਾ ਹੀ ਹੈ ਨਹੀਂ ਜਿੱਥੋਂ ਸਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਾਤ, ਦੁਨੀਆ ਦਾ ਪਦਾਰਥ, ਮੁਕਤੀ ਆਦਿਕ ਗਿਆਨ ਪਦਾਰਥ ਮਿਲ ਜਾਏ। ਹਜ਼ੂਰ ਕਹਿੰਦੇ ਗੁਰਮੁਖਾਂ ਨੂੰ ਪਤਾ ਕਿ ਹੇ ਵਾਹਿਗੁਰੂ, ਤੇਰੇ ਤੋਂ ਬਿਨਾਂ, ਤੁਹਾਡੇ ਦਰ ਤੋਂ ਬਿਨਾਂ ਹੋਰ ਕੋਈ ਦੂਜਾ ਦਰ ਨਹੀਂ, ਕੋਈ ਦੂਜੀ ਜਗ੍ਹਾ ਨਹੀਂ ਜਿੱਥੋਂ ਸਾਨੂੰ ਹਰੀ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਜਾਵੇ, ਮੁਕਤੀ ਮਿਲ ਜਾਏ। ਇਹ ਗੁਰਮੁਖਾਂ ਦੀ ਅਵਸਥਾ ਹੁੰਦੀ ਹੈ ਜੀ। ਨਾਨਕ ਗੁਰਮਤਿ ਸਹਿਜ ਸਮਾਉ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਭਾਈ, ਫਿਰ ਉਹ ਗੁਰਮੁਖ ਗੁਰੂ ਦੀ ਮੱਤ ਲੈ ਕੇ, ਗੁਰੂ ਦੇ ਕਹੇ ਅਨੁਸਾਰ ਚੱਲ ਕੇ, ਗੁਰੂ ਦੀ ਮਰਯਾਦਾ ਨੂੰ ਧਾਰ ਕੇ ਸਹਿਜ ਗਿਆਨ ਦੇ ਨਾਲ ਸਮਾ ਜਾਂਦੇ ਨੇ, ਪ੍ਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦੇ ਹਨ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਸ ਤਰ੍ਹਾਂ ਗੁਰਮੁਖ ਪਿਆਰਿਓ ਉਹ ਪ੍ਰਮਾਤਮਾ ਦੇ ਨਾਲ ਸਮਾ ਜਾਂਦੇ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।